ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਨ੍ਹਾਂ ਦੇ ਸਿਰ ਤੇ ਕਰਜ਼ਾ ਹੈ ਤੇ ਜੇਕਰ ਉਹ ਗੁਰੂ ਘਰ ਜਾ ਕੇ ਆਹ ਸ਼ਬਦ 30 ਦਿਨ ਲਗਾਤਾਰ ਬੋਲ ਲੈਂਦੇ ਹਨ ਤਾਂ ਉਹਨਾਂ ਦੇ ਸਾਰੇ ਹੀ ਕਰਜ਼ੇ ਲੱਥ ਜਾਣਗੇ, ਉਹਨਾਂ ਦੀ ਜ਼ਿੰਦਗੀ ਵਿੱਚ ਬੜਾ ਵੱਡਾ ਬਦਲਾਵ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਜੋ ਲੋਕ ਕਰਜ਼ੇ ਤੋਂ ਪਰੇਸ਼ਾਨ ਹਨ, ਜਿਨ੍ਹਾਂ ਨੂੰ ਆਪਣੇ ਦੁੱਖਾਂ ਮੁਸੀਬਤਾਂ ਦਾ ਹੱਲ ਨਹੀਂ ਮਿਲ ਰਿਹਾ, ਜੋ ਆਪਣੇ ਵਾਹਿਗੁਰੂ ਜੀ ਦੇ ਅੱਗੇ ਨਿਤ ਅਰਦਾਸਾਂ ਬੇਨਤੀਆਂ ਕਰਦੇ ਹਨ, ਅੱਜ ਦੀ ਵੀਡੀਓ ਵਿੱਚ ਇੱਕ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਜਿਸ ਨੂੰ ਸੁਣ ਕੇ ਤੁਹਾਡਾ ਵੀ ਵਾਹਿਗੁਰੂ ਜੀ ਦੇ ਉੱਤੇ ਵਿਸ਼ਵਾਸ ਤੇ ਭਰੋਸਾ ਹੋਰ ਪੱਕਾ ਹੋ ਜਾਵੇਗਾ ਕਿ ਕਿੰਜ ਮੇਰੇ ਪਾਤਸ਼ਾਹ ਜੀ ਆਪਣੇ ਪਿਆਰਿਆਂ ਦੀ ਬਾਂਹ ਫੜ ਲੈਂਦੇ ਹਨ। ਸਾਧ ਸੰਗਤ ਜੀ, ਇਸ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਤੁਹਾਡਾ ਵੀ ਵਿਸ਼ਵਾਸ ਵਾਹਿਗੁਰੂ ਜੀ ਦੇ ਪ੍ਰਤੀ ਪੱਕਾ ਹੋ ਜਾਵੇਗਾ ਅਤੇ ਇਹੀ ਭਰੋਸਾ ਅਤੇ ਪਿਆਰ ਤੁਹਾਡਾ ਵੀ ਬੇੜਾ ਪਾਰ ਲਾ ਸਕਦਾ ਹੈ। ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹ ਘਟਨਾ ਦਿੱਲੀ ਦੇ ਵਿੱਚ ਰਹਿੰਦੇ ਹੋਏ ਇੱਕ ਪਰਿਵਾਰ ਦੀ ਹੈ। ਉਸ ਪਰਿਵਾਰ ਦੇ ਉੱਤੇ ਸਮਾਂ ਅਜਿਹਾ ਆਇਆ, ਉਹਨਾਂ ਦੇ ਉੱਤੇ ਤਾਂ ਮੁਸੀਬਤਾਂ ਦਾ ਭਾਰ ਹੀ ਟੁੱਟ ਗਿਆ। ਹਾਲਾਤ ਉਹਨਾਂ ਦੇ ਆਮਦਨ ਪੱਖੋਂ ਬੜੇ ਜ਼ਿਆਦਾ ਹੀ ਕਮਜ਼ੋਰ ਹੋ ਗਏ, ਭਾਵ ਕਿ ਉਹਨਾਂ ਨੂੰ ਤਾਂ ਗਰੀਬੀ ਨੇ ਚਾਰਾਂ ਹੀ ਪਾਸਿਆਂ ਤੋਂ ਘੇਰ ਲਿਆ ਸੀ। ਸਾਧ ਸੰਗਤ ਜੀ, ਵੇਖਦਿਆਂ ਹੀ ਵੇਖਦਿਆਂ ਉਹ ਕਰਜ਼ੇ ਦੇ ਭਾਰ ਦੇ ਥੱਲੇ ਆ ਗਏ। ਹੁਣ ਹਾਲਾਤ ਇਹ ਸੀ ਕਿ ਹਰ ਮਹੀਨੇ 15-20 ਹਜ਼ਾਰ ਦਾ ਕਰਜ਼ਾ ਦਾ ਵਿਆਜ ਪਈ ਜਾ ਰਿਹਾ ਸੀ। ਘਰ ਦੇ ਮਕਾਨ ਦੀ ਛੱਤ ਵੀ ਜਿਹੜੀ ਸੀ ਉਹ ਵੀ ਵਿਆਜ ਤੇ ਹੋ ਚੁੱਕੀ ਸੀ। ਕਹਿਣ ਤੋਂ ਭਾਵ ਕਿ ਆਮਦਨ ਨਾਲੋਂ ਖਰਚਾ ਉਹਨਾਂ ਦਾ ਵੱਧ ਚੁੱਕਾ ਸੀ। ਉਹਨਾਂ ਕੋਲ ਕੋਈ ਵੀ ਜਮ੍ਹਾਂ ਪੂੰਜੀ ਨਹੀਂ ਸੀ, ਸਿਰਫ ਤੇ ਸਿਰਫ ਇੱਕ ਪਲਾਟ ਸੀ, ਜਿਸ ਦਾ ਉਹਨਾਂ ਨੂੰ ਇਸ ਸਮੇਂ ਸਹੀ ਮੁੱਲ ਨਹੀਂ ਸੀ ਮਿਲ ਰਿਹਾ। ਉਹਨਾਂ ਨੂੰ ਕੁਝ ਸਮਝ ਵੀ ਨਹੀਂ ਸੀ ਆ ਰਹੀ। ਅਜਿਹੀ ਸਥਿਤੀ ਵਿੱਚ ਕਿ ਕੀ ਕੀਤਾ ਜਾਵੇ, ਉਹ ਬਿਲਕੁਲ ਹੀ ਹੁਣ ਹਿੰਮਤ ਹਾਰ ਚੁੱਕੇ ਸਨ। ਬੇਨਤੀਆਂ ਕਰਦੇ ਹਨ ਕਿ ਪਾਤਸ਼ਾਹ ਜੀ, ਸਾਡੇ ਤੇ ਵੀ ਕਿਰਪਾ ਕਰੋ। ਸਾਧ ਸੰਗਤ ਜੀ, ਜਦੋਂ ਮੇਰੇ ਵਾਹਿਗੁਰੂ ਜੀ ਨੇ ਕਿਸੇ ਦੀ ਬਾਂਹ ਫੜਨੀ ਹੋਵੇ, ਉਹ ਆਪ ਚੱਲ ਕੇ ਆਪਣੇ ਪਿਆਰਿਆਂ ਦੇ ਕੋਲ ਪਹੁੰਚ ਜਾਂਦੇ ਹਨ। ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿਸੇ ਨਾ ਕਿਸੇ ਆਨੇ ਬਹਾਨੇ ਆਪਣੇ ਪਿਆਰਿਆਂ ਦੀ ਬਾਂਹ ਫੜ ਲੈਂਦੇ ਹਨ।
ਸਾਧ ਸੰਗਤ ਜੀ, ਆਖਦੇ ਹਨ ਕਿ ਉਸ ਪਰਿਵਾਰ ਤੇ ਵੀ ਐਸੀ ਕਿਰਪਾ ਹੋਈ ਕਿ ਉਹਨਾਂ ਦੇ ਨਾਲ ਇੱਕ ਗੁਰਸਿੱਖ ਦਾ ਮੇਲ ਹੋਇਆ। ਜਦੋਂ ਉਸ ਗੁਰਸਿੱਖ ਨੇ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਬਾਰੇ ਪਤਾ ਕੀਤਾ ਤਾਂ ਉਸ ਦੇ ਮੂੰਹੋਂ ਸਹਿਜ ਸੁਭਾਅ ਹੀ ਸ਼ਬਦ ਨਿਕਲੇ ਕਿ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜਾਇਆ ਕਰੋ। ਤੇ ਕਹਿੰਦੇ ਫਿਰ ਆਪ ਹੀ ਕਹਿਣ ਲੱਗਾ, ਤੁਸੀਂ ਗੁਰਦੁਆਰਾ ਸੀਸਗੰਜ ਸਾਹਿਬ ਜਾਇਆ ਕਰੋ, ਉੱਥੇ ਜਾ ਕੇ ਨੇਮ ਦੇ ਨਾਲ ਸੇਵਾ ਸਿਮਰਨ ਰਹਿਰਾਸ ਸਾਹਿਬ ਵੀ ਕਰਿਆ ਕਰੋ, ਤਾਂ ਵੇਖਣਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਤੁਹਾਡੀ ਵੀ ਪੁਕਾਰ ਜ਼ਰੂਰ ਸੁਣ ਲੈਣਗੇ। ਸਾਧ ਸੰਗਤ ਜੀ, ਉਸ ਗੁਰਸਿੱਖ ਦੇ ਸ਼ਬਦਾਂ ਦੇ ਵਿੱਚੋਂ ਇੰਨਾ ਵਿਸ਼ਵਾਸ, ਇੰਨਾ ਭਰੋਸਾ ਵੇਖ ਕੇ ਉਸ ਪਰਿਵਾਰ ਦਾ ਵੀ ਪੂਰਾ ਭਰੋਸਾ ਬਣ ਗਿਆ। ਉਹਨਾਂ ਨੂੰ ਇੰਜ ਲੱਗਾ ਜਿਵੇਂ ਪਾਤਸ਼ਾਹ ਖੁਦ ਸੇਵਾ ਦੀ ਜੁਗਤੀ ਦੱਸ ਕੇ ਗਏ ਹਨ, ਸਾਡੀ ਮੁਕਤੀ ਕਰਨ ਦਾ ਰਾਹ ਦੱਸ ਕੇ ਗਏ ਹਨ। ਸਾਧ ਸੰਗਤ ਜੀ, ਤੁਸੀਂ ਅਕਸਰ ਹੀ ਵੇਖਿਆ ਹੋਵੇਗਾ, ਜਦੋਂ ਵੀ ਆਪ ਨੂੰ ਕੋਈ ਸ਼ਬਦ ਦੀ ਪਾਠ ਕਰਨ ਦੀ ਜੁਗਤੀ ਦੱਸਦਾ ਹੈ, ਇਹ ਪਾਠ ਜਾਂ ਸ਼ਬਦ ਕਰਕੇ ਤੁਹਾਨੂੰ ਤੁਹਾਡੀ ਮੁਸੀਬਤ ਦਾ ਫਿਰ ਹੱਲ ਮਿਲ ਜਾਂਦਾ ਹੈ। ਆਪਣਾ ਪਹਿਲਾ ਸਵਾਲ ਇਹੀ ਹੁੰਦਾ ਹੈ, ਇਹ ਪਾਠ, ਇਹ ਜੁਗਤੀ ਸਾਨੂੰ ਕਿੰਨੇ ਦਿਨ ਕਰਨੀ ਪਵੇਗੀ? ਕਹਿਣ ਤੋਂ ਭਾਵ ਅਸੀਂ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਹੀ ਗਿਣਤੀਆਂ ਮਿਣਤੀਆਂ ਕਰਨ ਲੱਗ ਜਾਂਦੇ ਹਾਂ। ਸਾਡੇ ਵਿੱਚੋਂ ਕਈ ਅਜਿਹੇ ਮਨੁੱਖ ਹਨ ਜੋ ਕਿ ਕਹਿ ਦਿੰਦੇ ਹਨ ਕਿ 40 ਦਿਨ ਪਾਠ ਕਰਨਾ ਹੋਵੇ ਜਾਂ ਸੇਵਾ ਕਰਨੀ ਹੋਵੇ, ਮਸਾਂ ਹੀ ਗਿਣ ਗਿਣ ਕੇ ਦਿਨ ਲੰਘਾਉਂਦੇ ਹਨ ਕਿ ਕਦੋਂ ਦਿਨ ਪੂਰੇ ਹੋ ਜਾਣਗੇ। ਪਰ ਸਾਧ ਸੰਗਤ ਜੀ, ਉਸ ਪਰਿਵਾਰ ਦੀ ਸ਼ਰਧਾ ਇੰਨੀ ਜਾਗੀ ਕਿ ਉਹਨਾਂ ਦੇ ਮੂੰਹੋਂ ਕੋਈ ਵੀ ਕਿੰਤੂ ਪਰੰਤੂ ਨਹੀਂ ਨਿਕਲਿਆ। ਉਹਨਾਂ ਦਾ ਗੱਲ ਸੁਣਦਿਆਂ ਹੀ ਭਰੋਸਾ ਅਥਾਹ ਬਣ ਚੁੱਕਾ ਸੀ। ਉਹਨਾਂ ਨੂੰ ਇੰਜ ਲੱਗਾ ਕਿ ਹੁਣ ਸਾਡੀ ਮੁਸੀਬਤ ਦੇ ਦਿਨ ਤਾਂ ਇਕੱਠੇ ਜਾਣਗੇ, ਸਾਡੀ ਮੁਸੀਬਤ ਦੇ ਦਿਨ ਤਾਂ ਕੱਟੇ ਜਾਣਗੇ। ਤਾਂ ਕਹਿੰਦੇ ਉਸ ਗੁਰਸਿੱਖ ਨੇ ਆਪਣੀ ਇਹ ਹੀ ਜੁਗਤੀ ਦੱਸੀ ਤੇ ਕਿਹਾ ਕਿ ਤੁਸੀਂ ਸਵੇਰੇ 4 ਵਜੇ ਤੋਂ ਲੈ ਕੇ 7 ਵਜੇ ਤੱਕ ਗੁਰੂ ਘਰ ਸੇਵਾ ਕਰਿਆ ਕਰੋ। ਸਾਧ ਸੰਗਤ ਜੀ, ਉਸ ਪਰਿਵਾਰ ਦਾ ਚਾਅ ਤੇ ਭਰੋਸਾ ਇੰਨਾ ਸੀ ਕਿ ਉਹਨਾਂ ਨੇ ਮਨ ਵਿੱਚ ਸੋਚਿਆ ਕਿ ਸਾਡੇ ਕੋਲ ਕੋਈ ਵੀ ਧੰਦਾ ਨਹੀਂ ਹੁੰਦਾ, ਅਸੀਂ ਵਿਹਲੇ ਹੁੰਦੇ ਹਾਂ ਤੇ ਸਾਰੇ ਹੀ ਦਿਨ ਘਰ ਵਿੱਚ ਬੈਠਿਆਂ ਬੈਠਿਆਂ ਕਰਨਾ ਵੀ ਕੀ ਹੁੰਦਾ ਹੈ। ਸਾਧ ਸੰਗਤ ਜੀ, ਉਹਨਾਂ ਨੇ ਅੰਮ੍ਰਿਤ ਵੇਲੇ ਦੀ ਜਗ੍ਹਾ ਰਾਤ ਨੂੰ ਹੀ 11 ਵਜੇ ਦਾ ਨੇਮ ਪੱਕਾ ਬਣਾ ਲਿਆ। ਸਾਧ ਸੰਗਤ ਜੀ, ਇੱਕ ਅਚਾਨਕ ਉਹਨਾਂ ਦੇ ਘਰ ਵਿੱਚ ਆਦਮੀ ਆਇਆ ਤੇ ਆ ਕੇ ਘਰ ਦੇ ਮੁਖੀ ਨੂੰ ਕਹਿਣ ਲੱਗਾ, ਤੁਹਾਡਾ ਕੋਈ ਪਲਾਟ ਵੇਚਣ ਵਾਲਾ ਹੈ? ਮੈਨੂੰ ਕਿਸੇ ਨੇ ਦੱਸ ਪਾਈ ਹੈ। ਘਰ ਦੇ ਮੁਖੀ ਨੇ ਕਿਹਾ, ਹਾਂਜੀ, ਇੱਕ ਪਲਾਟ ਤਾਂ ਹੈ, ਵੇਚਣ ਵਾਲਾ ਵੀ ਹੈ।
ਕਹਿੰਦੇ ਫਿਰ ਉਸ ਆਦਮੀ ਨੇ ਕਿਹਾ ਕਿ ਤੁਸੀਂ ਆਪਣਾ ਪਲਾਟ ਜੇਕਰ ਵੇਚਣਾ ਚਾਹੁੰਦੇ ਹੋ ਤਾਂ ਮੈਨੂੰ ਦੱਸੋ, ਮੈਂ ਤੁਹਾਡੇ ਨਾਲ ਇੱਕ ਡੀਲ ਕਰਨੀ ਚਾਹੁੰਦਾ ਹਾਂ, ਜੇ ਤੁਹਾਨੂੰ ਪਸੰਦ ਆ ਜਾਵੇ। ਇਹ ਕਹਿ ਕੇ ਉਹ ਆਪਣੀ ਸਾਰੀ ਗੱਲਬਾਤ ਉਸਨੇ ਸਮਝਾਈ। ਉਹ ਕਹਿਣ ਲੱਗਾ, ਮੈਂ ਤੁਹਾਡੇ ਹੀ ਪਲਾਟ ਦੇ ਵਿੱਚ ਫਲੈਟ ਤਿਆਰ ਕਰਵਾਉਣਾ ਚਾਹੁੰਦਾ ਹਾਂ, ਪਰ ਮੇਰੀ ਸ਼ਰਤ ਇਹ ਹੈ ਕਿ ਉਹਨਾਂ ਤਿੰਨਾਂ ਹੀ ਫਲੈਟਾਂ ਦੇ ਵਿੱਚ ਤਿੰਨ ਤਿੰਨ ਫਲੈਟ ਮੇਰੇ ਹੋਣਗੇ ਤੇ ਦੋ ਦੋ ਤੁਹਾਡੇ। ਜਿੰਨਾ ਵੀ ਪੈਸਾ ਲੱਗੇਗਾ ਸਾਰਾ ਮੇਰਾ ਹੋਵੇਗਾ, ਭਾਵੇਂ ਕਰੋੜ ਰੁਪਇਆ ਹੀ ਲੱਗ ਜਾਵੇ, ਤੇ ਉਸ ਵਿੱਚੋਂ ਜਿਹੜੀ ਆਮਦਨ ਆਵੇਗੀ ਉਹ ਸਾਡੀ ਅੱਧੀ ਅੱਧੀ ਹੋਵੇਗੀ। ਮੈਂ ਆਪਣੇ ਨਾਲ ਸਾਰੇ ਹੀ ਕਾਗਜ਼ ਲੈ ਕੇ ਆਇਆ ਹਾਂ, ਮੈਨੂੰ ਦੱਸੋ ਜੇ ਤੁਹਾਨੂੰ ਮਨਜ਼ੂਰ ਹੈ। ਤਾਂ ਸਾਧ ਸੰਗਤ ਜੀ, ਜਦੋਂ ਘਰ ਦੇ ਮੁਖੀ ਨੇ ਉਸ ਮਨੁੱਖ ਦੇ ਮੂੰਹੋਂ ਇਹ ਗੱਲ ਸੁਣੀ, ਉਹ ਭੁੱਬਾਂ ਮਾਰ ਕੇ ਰੋਣ ਲੱਗਾ, ਕਿਉਂਕਿ ਉਸ ਨੂੰ ਪ੍ਰਤੱਖ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਹੋ ਚੁੱਕੇ ਸਨ। ਉਸ ਨੂੰ ਪਤਾ ਸੀ ਕਿ ਇਹ ਖੁਦ ਤੇਗ ਬਹਾਦਰ ਜੀ ਆਪ ਵਰਤ ਰਹੇ ਹਨ ਤੇ ਮੇਰੇ ਗਰੀਬ ਦੀ ਮਾੜੀ ਜ਼ਮੀਨ, ਜਿਸ ਦਾ ਪੂਰਾ ਮੁੱਲ ਵੀ ਨਹੀਂ ਸੀ ਮਿਲ ਰਿਹਾ, ਉਸ ਉੱਤੇ ਫਲੈਟ ਬਣਨ ਜਾ ਰਿਹਾ ਹੈ। ਸਾਧ ਸੰਗਤ ਜੀ, ਉਹ ਉੱਚੀ ਉੱਚੀ ਰੋਣ ਲੱਗਾ, ਕਿੱਥੇ ਮੈਂ ਖੁਦ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਸੀ, ਅੱਜ ਮੈਨੂੰ ਪਾਤਸ਼ਾਹ ਜੀ ਨੇ ਇੰਨਾ ਜੋਗਾ ਕਰ ਦਿੱਤਾ, ਮੈਂ ਕਿਰਾਏ ਤੇ ਰਹਿਣ ਵਾਲਾ ਮਕਾਨ ਫਲੈਟਾਂ ਦਾ ਮਾਲਕ ਬਣ ਜਾਵਾਂਗਾ। ਮੇਰੇ ਪਾਤਸ਼ਾਹ ਨੇ ਮੇਰੇ ਜੀਵਨ ਭਰ ਦੀ ਰੋਟੀ ਦਾ ਇੰਤਜ਼ਾਮ ਕਰ ਦਿੱਤਾ ਹੈ, ਕਿਉਂਕਿ ਉਸ ਫਲੈਟ ਤੋਂ ਜੋ ਕਿਰਾਇਆ ਆਵੇਗਾ ਉਸ ਦੀ ਆਮਦਨੀ ਦਾ ਸਾਧਨ ਬਣ ਜਾਵੇਗਾ। ਸਾਧ ਸੰਗਤ ਜੀ, ਉਹ ਇਨਸਾਨ ਗੁਰੂ ਤੇਗ ਬਹਾਦਰ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ ਰਿਹਾ ਅਤੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਦਾ ਰਿਹਾ ਕਿ ਪਾਤਸ਼ਾਹ ਜੀ, ਜਿੱਥੇ ਤੁਸੀਂ ਮੇਰੇ ਤੇ ਇੰਨੀ ਕਿਰਪਾ ਕੀਤੀ ਹੈ, ਇੰਨੀ ਬਖਸ਼ਿਸ਼ ਕੀਤੀ ਹੈ, ਉੱਥੇ ਹੋਰ ਕਿਰਪਾ ਕਰੋ, ਜੋ ਮੇਰਾ ਤੇ ਮੇਰੇ ਪਰਿਵਾਰ ਦਾ ਨਿਯਮ ਬਣਿਆ ਹੈ ਉਹ ਕਦੇ ਨਾ ਛੁੱਟ ਜਾਵੇ। ਪਾਤਸ਼ਾਹ ਮੈਨੂੰ ਹਮੇਸ਼ਾ ਆਪਣੇ ਚਰਨਾਂ ਦੇ ਵਿੱਚ ਜੋੜੀ ਰੱਖਣਾ। ਤੇ ਸਾਧ ਸੰਗਤ ਜੀ, ਇਸ ਘਟਨਾ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਜੇ ਆਪਣੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਪੱਕਾ ਹੋਵੇ, ਵਿਸ਼ਵਾਸ ਹੋਵੇ, ਤਾਂ ਮੇਰੇ ਵਾਹਿਗੁਰੂ ਜੀ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਦਿੰਦੇ ਹਨ। ਇਸ ਲਈ ਹਮੇਸ਼ਾ ਆਪਣੇ ਵਾਹਿਗੁਰੂ ਜੀ ਤੇ ਭਰੋਸਾ ਰੱਖੋ। ਪਰਮਾਤਮਾ ਤੇ ਭਰੋਸਾ ਰੱਖ ਕੇ ਨਾਮ ਜਪੀਏ ਤੇ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਦਾ ਨਿਤਨੇਮ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।